ਕਾਨੜਾ ਮਹੱਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ। ਸਤ ਸੰਗਤ ਮੇਲ ਭਜ ਰਾਮ, ਵੱਡ ਹੋ ਹੋ ਭਾਗ ਮਥਾਮ। ਰਹਾਉ। ਜਿਤ ਗ੍ਰਿਹ ਮੰਦਰ ਹਰ ਹੋਤ ਜਾਸ, ਤਿਤ ਘਰ ਆਨਦੋ ਆਨੰਦ, ਭਜ ਰਾਮ ਰਾਮ ਰਾਮ। ਰਾਮ ਨਾਮ ਗੁਣ ਗਾਵਹੁ ਹਰ ਪ੍ਰੀਤਮ, ਉਪਦੇਸ ਗੁਰੂ ਗੁਰ ਸਤਿਗੁਰਾ, ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ ਰਾਮ ਰਾਮ ਰਾਮ। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ, ਕਰਤਾ ਸਭ ਤੂ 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 ਰਾਮ ਰਾਮ ਰਾਮ। ਜਨ ਨਾਨਕੋ ਸਰਣਾਗਤੀ ਦੇਹੁ ਗੁਰਮਤੀ, ਭਜ ਰਾਮ ਰਾਮ ਰਾਮ। ਕਾਨੜਾ ਮਹੱਲਾ ਚੌਥਾ। ਸਤਿਗੁਰ ਚਾਟਾਉ ਪਗ ਚਾਟ, ਜਿਤ ਮਿਲ ਹਰ ਪਾਦਰ ਬਾਟ। ਭਜ ਹਰ ਰਸ ਰਸ ਹਰ ਗਾਟ, ਹਰ ਹੋ ਹੋ ਲਿਖੇ ਲਿਲਾਟ। ਰਹਾਉ। ਖਟ ਕਰਮ ਕਿਰਿਆ ਕਰ, ਬਹੁ ਬਹੁ ਵਿਸਥਾਰ। ਸਿੱਧ ਸਾਧਕ ਜੋਗੀਆ, ਕਰ ਜਟ ਜਟਾ ਜਟ ਜਾਟ। ਕਰ ਭੇਖ ਨਾ ਪਾਈਐ, ਹਰ ਬ੍ਰਹਮ ਜੋਗ ਹਰ ਪਾਈਐ। ਸਤ ਸੰਗਤੀ ਉਪਦੇਸ ਗੁਰੂ ਗੁਰ ਸੰਤ ਜਨਾ ਖੋਲ ਖੋਲ ਕਪਾਟ। ਤੂੰ ਅਪਰੰਪਰ ਸੁਆਮੀ ਅਤ ਅਗਾਹੋ, ਤੂੰ ਭਰਪੁਰ ਰਹਿਆ ਜਲ ਥਲੇ। ਹਰ ਇਕ ਇੱਕੋ ਇਕ ਏਕੈ ਹਰ ਥਾਟ। ਤੂੰ ਜਾਣਹਿ ਸਭ ਵੇਦ ਬੂਝਹਿ ਆਪੇ, ਜਨ ਨਾਨਕ ਕੇ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ। ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ, ਹਰ ਹਰ ਅਗਮ ਅਗਾਧੋ। ਮਤ ਗੁਰਮਤਿ ਹਰ ਪ੍ਰਭ ਲਾਧੋ, ਧੁਰ ਹੋ ਹੋ ਲਿਖੇ ਲਿਲਾਧੋ। ਰਹਾਉ। ਬਿਖ ਮਾਇਆ ਸੰਚ ਬਹੁ ਚਿਤੈ ਵਿਕਾਰ, ਸੁਖ ਪਾਈਐ ਹਰ ਭਜ। ਸੰਤ ਸੰਤ ਸੰਗਤੀ ਮਿਲ ਸਤਿਗੁਰੂ ਗੁਰ ਸਾਧੋ।
ਜਿਉ ਛੋਹਿ ਪਾਰਸ ਮਨੂਰ ਭਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ ਸੁਧ ਹੋਵਤ, ਗੁਰਮਤਿ ਸੁਧ ਹਾਦੋ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ ਗੁਰ ਸਤਿਗੁਰੂ ਗੁਰ ਸਾਧੋ। ਚਾਰ ਬਰਨ ਚਾਰ ਆਸਰਮ ਹੈ, ਕੋਈ ਮਿਲੈ ਗੁਰੂ ਗੁਰ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ। ਕਾਨੜਾ ਮਹੱਲਾ ਚੌਥਾ। ਹਰ ਜਸ ਗਾਵਹੁ ਭਗਵਾਨ, ਜਸ ਗਾਵਤ ਪਾਪ ਲਹਾਨ। ਮਤ ਗੁਰਮਤਿ ਸੁਨ ਜਸ ਕਾਨ, ਹਰ ਹੋ ਹੋ ਕਿਰਪਾਨ। ਰਹਾਉ। ਤੇਰੇ ਜਨ ਧਿਆਵਹਿ ਇਕ ਮਨ ਇਕ ਚਿਤ, ਤੇ ਸਾਧੂ ਸੁਖ ਪਾਵਹਿ ਜਪ ਹਰ ਹਰ ਨਾਮ ਨਿਧਾਨ। ਉਸਤਤ ਕਰਹਿ ਪ੍ਰਭ ਤੇਰੀਆ, ਮਿਲ ਸਾਧੂ ਸਾਧ ਜਨਾ, ਗੁਰ ਸਤਿਗੁਰੂ ਭਗਵਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵਹਿ, ਤੇ ਤਰੇ ਭਵ ਸਿੰਧ, ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ। ਜਨ ਨਾਨਕ ਕੇ ਹਰ ਤੂੰ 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 ਭਗਵਾਨ। ਕਾਨੜਾ ਮਹੱਲਾ ਪੰਜਵਾਂ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਗਾਈਐ ਗੁਣ ਗੋਪਾਲ ਕਿਰਪਾ ਨਿਧ, ਦੁਖ ਵਿਦਾਰਨ ਸੁਖ ਦਾਤੇ ਸਤਿਗੁਰ, ਜਾ ਕਉ ਭੇਟਤ ਹੋਏ ਸਗਲ ਸਿੱਧ। ਰਹਾਉ। ਸਿਮਰਤ ਨਾਮ ਮਨਹਿ ਸਾਧਾਰੈ, ਕੋਟ ਪਰਾਧੀ ਖਿਨ ਮਹਿ ਤਾਰੈ। ਜਾ ਕਉ ਚੀਤ ਆਵੈ ਗੁਰ ਆਪਣਾ, ਤਾ ਕਉ ਦੂਖ ਨਹੀਂ ਤਿਲ ਸੁਪਨਾ। ਜਾ ਕਉ ਸਤਿਗੁਰ ਆਪਣਾ ਰਾਖੈ, ਸੋ ਜਨ ਹਰ ਰਸ ਰਸਨਾ ਚਾਖੈ। ਕਹੋ ਨਾਨਕ ਗੁਰ ਕੀਨੀ ਮਇਆ, ਹਲਤ ਪਲਤ ਮੁਖ ਊਜਲ ਭਇਆ। ਕਾਨੜਾ ਮਹੱਲਾ ਪੰਜਵਾਂ। ਆਰਾਧਉ ਤੁਜਹਿ ਸੁਆਮੀ ਆਪਣੇ, ਊਠਤ ਬੈਠਤ ਸੋਵਤ ਜਾਗਤ, ਸਾਸ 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 ਹਰ ਜਪਨੇ। ਰਹਾਉ। ਤਾ ਕੈ ਹਿਰਦੈ ਵਸਿਓ ਨਾਮ, ਜਾ ਕਉ ਸੁਆਮੀ ਕੀਨੋ ਦਾਨ। ਤਾ ਕੈ ਹਿਰਦੈ ਆਈ ਸਾਂਤ, ਠਾਕੁਰ ਭੇਟੇ ਗੁਰ ਬਚਨਾਤ।
ਸਰਬ ਕਲਾ ਸੋਈ ਪਰਬੀਨ, ਨਾਮ ਮੰਤਰ ਜਾ ਕਉ ਗੁਰ ਦੀਨ। ਕਹੋ ਨਾਨਕ ਤਾ ਕੈ ਬਲ ਜਾਉ, ਕਲ ਜੁਗ ਮਹਿ ਪਾਇਆ ਜਿਨ ਨਾਉ। ਕਾਨੜਾ ਮਹੱਲਾ ਪੰਜਵਾਂ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਿਕ ਬਾਰ ਕਰ ਬੰਦਨ ਸੰਤਨ। ਊਹਾ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਿਕ ਭਾਂਤ ਕਰ ਦੁਆਰ ਨ ਪਾਵਉ, ਹੋਏ ਕਿਰਪਾਲ ਤਾ ਹਰ ਹਰ ਧਿਆਵਉ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪ੍ਰਬੋਧਾ। ਤ੍ਰਿਸ਼ਨ ਨਾ ਬੂਝੀ ਬਾਹੋ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਇਆਲ, ਕਹੋ ਨਾਨਕ ਤਉ ਛੂਟੇ ਜੰਜਾਲ। ਕਾਨੜਾ ਮਹੱਲਾ ਪੰਜਵਾਂ। ਐਸੀ ਮਾਂਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ। ਹਰ ਨਾਮਾ ਜਪ ਪਰਮ ਗਤੇ। ਰਹਾਉ। ਪੂਜਾ ਚਰਨਾ ਠਾਕੁਰ ਸਰਨਾ, ਸੋਈ ਕੁਸਲ ਜੋ ਪ੍ਰਭ ਜੀਉ ਕਰਨਾ। ਸਫਲ ਹੋਤ ਇਹ ਦੁਰਲਭ ਦੇਹੀ, ਜਾ ਕਉ ਸਤਿਗੁਰ ਮਇਆ ਕਰੇਹੀ। ਅਗਿਆਨ ਭਰਮ ਬਿਨਸੈ ਦੁਖ ਡੇਰਾ, ਜਾ ਕੈ ਹਿਰਦੈ ਬਸੈ ਗੁਰ ਪੈਰਾ। ਸਾਧ ਸੰਗ ਰੰਗ ਪ੍ਰਭ ਧਿਆਇਆ, ਕਹੋ ਨਾਨਕ ਤਿਨ ਪੂਰਾ ਪਾਇਆ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਤਨ ਮਨ ਗਲਤ ਭਏ ਠਾਕੁਰ ਸਿਉ, ਆਪਨ ਲੀਏ ਮਿਲਾਈ। ਰਹਾਉ। ਗਾਵਨ ਹਾਰੀ ਗਾਵੈ ਗੀਤ, ਤੇ ਉਦਰੇ ਬਸੇ ਜਿਹ ਚੀਤ। ਪੇਖੇ ਬਿੰਜਨ ਪਰੋਸਨ ਹਾਰੈ, ਜਿਹ ਭੋਜਨ ਕੀਨੋ ਤੇ ਤ੍ਰਿਪਤਾਰੈ। ਅਨਿਕ ਸਵਾਂਗ ਕਾਛੇ ਭੇਖ ਧਾਰੀ, ਜੈਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਚ ਕਰਨੀ ਸਾਰ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਉਮਾਹਿਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਉ ਆਹਿਓ। ਸਭ ਤੇ ਪਰੈ ਪਰੈ ਤੇ ਊਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕਉ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਹਿਓ।
ਕਾਨੜਾ ਮਹੱਲਾ ਪੰਜਵਾਂ। ਸੰਤਨ ਪਹਿ ਆਪ ਉਧਾਰਨ ਆਇਓ। ਰਹਾਉ। ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਕਾਟੇ ਰੋਗ ਭਏ ਮਨ ਨਿਰਮਲ, ਹਰ ਹਰ ਔਖਦ ਖਾਇਓ। ਅਸਥਿਤ ਭਏ ਬਸੇ ਸੁਖ ਥਾਨਾ, ਬਾਹੁਰ ਨਾ ਕਤਹੂ ਧਾਇਓ। ਸੰਤ ਪ੍ਰਸਾਦ ਤਰੇ ਕੁਲ ਲੋਗਾ, ਨਾਨਕ ਲਿਪਤ ਨਾ ਮਾਇਓ। ਕਾਨੜਾ ਮਹੱਲਾ ਪੰਜਵਾਂ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਰਹਾਉ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕਉ ਬਨ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਸਭ ਮਹਿ ਰਬ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਕਾਨੜਾ ਮਹੱਲਾ ਪੰਜਵਾ। ਠਾਕੁਰ ਜੀਓ ਤੁਹਾਰੋ ਪਰਨਾ, ਮਾਨ ਮਹਤ ਤੁਮਾਰੈ ਊਪਰ। ਤੁਮਰੀ ਓਟ ਤੁਮਾਰੀ ਸਰਨਾ। ਰਹਾਉ। ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੈ ਲੈ ਧਰਨਾ। ਤੁਮਰੋ ਬਲ ਤੁਮ ਸੰਗ ਸੁਹੇਲੇ, ਜੋ ਜੋ ਕਹੋ ਸੋਈ ਸੋਈ ਕਰਨਾ। ਤੁਮਰੀ ਦਇਆ ਮਇਆ ਸੁਖ ਪਾਵੋ, ਹੋਹੁ ਕਿਰਪਾਲ ਤਾ ਭਉ ਜਲ ਤਰਨਾ। ਅਭੈ ਦਾਨ ਨਾਮ ਹਰ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ। ਕਾਨੜਾ ਮਹੱਲਾ ਪੰਜਵਾਂ। ਸਾਧ ਸਰਨ ਚਰਨ ਚਿਤ ਲਾਇਆ, ਸੁਪਨ ਕੀ ਬਾਤ ਸੁਣੀ ਪੇਖੀ ਸੁਪਨਾ। ਨਾਮ ਮੰਤਰ ਸਤਿਗੁਰੂ ਦ੍ਰਿੜਾਇਆ। ਰਹਾਉ। ਨਹਿ ਤ੍ਰਿਪਤਾਨੋ ਰਾਜ ਜੋਬਨ ਧਨ, ਬਾਹੁਰ ਬਾਹੁਰ ਫਿਰ ਧਾਇਆ। ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀ ਹੈ, ਸਾਂਤ ਪਾਈ ਗੁਣ ਗਾਇਆ। ਬਿਨ ਬੂਝੇ ਪਸ਼ੂ ਕੀ ਨਿਆਈ, ਭ੍ਰਮ ਮੋਹਿ ਵਿਆਪਿਓ ਮਾਇਆ। ਸਾਧ ਸੰਗ ਜਮ ਜੇਵਰੀ ਕਾਟੀ, ਨਾਨਕ ਸਹਿਜ ਸਮਾਇਆ।
ਕਾਨੜਾ ਮਹੱਲਾ ਪੰਜਵਾਂ। ਹਰ ਕੇ ਚਰਨ ਹਿਰਦੈ ਗਾਏ, ਸੀਤਲਾ ਸੁਖ ਸਾਂਤ ਮੂਰਤ, ਸਿਮਰ ਸਿਮਰ ਨਿਤ ਧਿਆਏ। ਰਹਾਉ। ਸਗਲ ਆਸ ਹੋਤ ਪੂਰਨ, ਕੋਟ ਜਨਮ ਦੁਖ ਜਾਏ। ਪੁੰਨ ਦਾਨ ਅਨੇਕ ਕਿਰਿਆ, ਸਾਧੂ ਸੰਗ ਸਮਾਏ। ਤਾਪ ਸੰਤਾਪ ਮਿਟੇ ਨਾਨਕ, ਬਾਹੁੜ ਕਾਲ ਨਾ ਖਾਏ। ਕਾਨੜਾ ਮਹੱਲਾ ਪੰਜਵਾਂ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਥੀਐ ਸੰਤ ਸੰਗ ਪ੍ਰਭ ਗਿਆਨ, ਪੂਰਨ ਪਰਮ ਜੋਤ ਪਰਮੇਸ਼ੁਰ, ਸਿਮਰਤ ਪਾਈਐ ਮਾਨ। ਰਹਾਉ। ਆਵਤ ਜਾਤ ਰਹੇ ਸ਼ਰਮ ਨਾਸੇ, ਸਿਮਰਤ ਸਾਧੂ ਸੰਗ। ਪਤਿਤ ਪੁਨੀਤ ਹੋਏ ਖਿਨ ਭੀਤਰ, ਪਾਰ ਬ੍ਰਹਮ ਕੈ ਰੰਗ। ਜੋ ਜੋ ਕਥੈ ਸੁਨੈ ਹਰ ਕੀਰਤਨ, ਤਾ ਕੀ ਦੁਰਮਤ ਨਾਸ। ਸਗਲ ਮਨੋਰਥ ਪਾਵੈ ਨਾਨਕ, ਪੂਰਨ ਹੋਵੈ ਆਸ। ਕਾਨੜਾ ਮਹੱਲਾ ਪੰਜਵਾਂ। ਸਾਧ ਸੰਗਤ ਨਿਧ ਹਰ ਕੋ ਨਾਮ, ਸੰਗ ਸਹਾਈ ਜੀਅ ਕੈ ਕਾਮ। ਰਹਾਉ। ਸੰਤ ਰੇਨ ਨਿਤ ਮੱਜਨ ਕਰੈ, ਜਨਮ ਜਨਮ ਕੇ ਕਿਲਬਿਖ ਹਰੈ। ਸੰਤ ਜਨਾ ਕੀ ਊਚੀ ਬਾਣੀ, ਸਿਮਰ ਸਿਮਰ ਤਰੇ ਨਾਨਕ ਪ੍ਰਾਨੀ। ਕਾਨੜਾ ਮਹੱਲਾ ਪੰਜਵਾਂ। ਸਾਧੂ ਹਰ ਹਰੇ ਗੁਣ ਗਾਏ, ਮਨ ਤਨ ਧਨ ਪ੍ਰਾਨ ਪ੍ਰਭ ਕੇ, ਸਿਮਰਤ ਦੁਖ ਜਾਏ। ਰਹਾਉ। ਈਤ ਊਤ ਕਹਾਂ ਲੋਭਾਵਹਿ, ਏਕ ਸਿਉ ਮਨ ਲਾਏ। ਮਹਾ ਪਵਿੱਤਰ ਸੰਤ ਆਸਨ, ਮਿਲ ਸੰਗ ਗੋਬਿੰਦ ਧਿਆਏ। ਸਗਲ ਤਿਆਗ ਸਰਨ ਆਇਓ, ਨਾਨਕ ਲੇਹੁ ਮਿਲਾਏ। ਕਾਨੜਾ ਮਹੱਲਾ ਪੰਜਵਾਂ। ਪੇਖ ਪੇਖ ਬਿਗਸਾਉ ਸਾਜਨ, ਪ੍ਰਭ ਆਪਣਾ ਇਕਾਂਤ। ਰਹਾਉ। ਆਨ ਦਾ ਸੁਖ ਸਹਿਜ ਮੂਰਤ, ਤਿਸ ਆਨ ਨਾਹੀ ਭਾਂਤ। ਸਿਮਰਤ ਇਕ ਬਾਰ ਹਰ ਹਰ, ਮਿਟ ਕੋਟ ਕਸਮਲ ਜਾਂਤ।
ਗੁਣ ਰਮੰਤ ਦੂਖ ਨਾਸਹਿ ਰਿੱਧ ਭਯੰਤ ਸਾਤ। ਅੰਮ੍ਰਿਤਾ ਰਸ ਪੀਓ ਰਸਨਾ, ਨਾਨਕ ਹਰ ਰੰਗ ਰਾਤ। ਕਾਨੜਾ ਮਹੱਲਾ ਪੰਜਵਾਂ। ਸਾਜਨਾ ਸੰਤ ਆਓ ਮੇਰੇ। ਰਹਾਉ। ਆਨ ਦਾ ਗੁਣ ਗਾਏ ਮੰਗਲ, ਕਸਮਲਾ ਮਿਟ ਜਾਹੇ ਪਰੇਰੈ। ਸੰਤ ਚਰਨ ਧਰੋ ਮਾਥੈ, ਚਾਂਦ ਨਾ ਗ੍ਰਹਿ ਹੋਏ ਅੰਧੇਰੈ। ਸੰਤ ਪ੍ਰਸਾਦ ਕਮਲ ਬਿਗਸੈ, ਗੋਬਿੰਦ ਭਜਉ ਪੇਖ ਨੇਰੈ। ਪ੍ਰਭ ਕਿਰਪਾ ਤੇ ਸੰਤ ਪਾਏ, ਵਾਰ ਵਾਰ ਨਾਨਕ ਉਹ ਬੇਰੈ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਣ ਗੋਪਾਲ ਤੇਰੀ, ਮੋਹ ਮਾਨ ਤੋਹ ਭਰਮ, ਰਾਖ ਲੀਜੈ ਕਾਟ ਬੇਰੀ। ਰਹਾਉ। ਬੂਡਤ ਸੰਸਾਰ ਸਾਗਰ, ਉਦਰੇ ਹਰ ਸਿਮਰ ਰਤਨਾਗਰ। ਸੀਤਲਾ ਹਰ ਨਾਮ ਤੇਰਾ, ਪੂਰਨੋ ਠਾਕੁਰ ਪ੍ਰਭ ਮੇਰਾ। ਦੀਨ ਦਰਦ ਨਿਵਾਰ ਤਾਰਨ, ਹਰ ਕਿਰਪਾ ਨਿਧ ਪਤਿਤ ਉਧਾਰਨ। ਕੋਟ ਜਨਮ ਦੂਖ ਕਰ ਪਾਇਓ, ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ। ਕਾਨੜਾ ਮਹੱਲਾ ਪੰਜਵਾਂ। ਧੰਨ ਉਹ ਪ੍ਰੀਤ ਚਰਨ ਸੰਗ ਲਾਗੀ, ਕੋਟ ਜਾਪ ਤਾਪ ਸੁਖ ਪਾਏ, ਆਏ ਮਿਲੇ ਪੂਰਨ ਬਡਭਾਗੀ। ਰਹਾਉ। ਮੋਹਿ ਅਨਾਥ ਦਾਸ ਜਨ ਤੇਰਾ, ਅਵਰ ਓਟ ਸਗਲੀ ਮੋਹਿ ਤਿਆਗੀ। ਭੋਰ ਭਰਮ ਕਾਟੇ ਪ੍ਰਭ ਸਿਮਰਤ, ਗਿਆਨ ਅੰਜਨ ਮਿਲ ਸੋਵਤ ਜਾਗੀ। ਤੂੰ ਅਥਾਹੋ ਅਤ ਬਡੋ ਸੁਆਮੀ, ਕਿਰਪਾ ਸਿੰਧ ਪੂਰਨ ਰਤਨਾਗੀ। ਨਾਨਕ ਜਾਚਕ ਹਰ ਹਰ ਨਾਮ ਮੰਗੈ, ਮਸਤਕ ਆਨ ਧਰਿਓ ਪ੍ਰਭ ਪਾਗੀ। ਕਾਨੜਾ ਮਹੱਲਾ ਪੰਜਵਾਂ। ਕੁਚਲ ਕਠੋਰ ਕਪਟ ਕਾਮੀ, ਜਿਉ ਜਾਣਹਿ ਤਿਉ ਤਾਰ ਸੁਆਮੀ। ਰਹਾਉ। ਤੂੰ ਸਮਰੱਥ ਸਰਣ ਜੋਗ ਤੂੰ, ਰਾਖੈ ਆਪਣੀ ਕਲ ਧਾਰ। ਜਾਪ ਤਾਪ ਨੇਮ ਸੁਚ ਸੰਜਮ, ਨਾਹੀ ਇਨ ਬਿਧਿ ਛੁਟਕਾਰ। ਗਰਤ ਘੋਰ ਅੰਧ ਤੇ ਕਾਢਹੁ, ਪ੍ਰਭ ਨਾਨਕ ਨਦਰ ਨਿਹਾਰ।
ਕਾਨੜਾ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਰਹਾਉ। ਕਵਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਲਾਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ। ਕਾਨੜਾ ਮਹੱਲਾ ਪੰਜਵਾਂ। ਨਾ ਜਾਣੀ ਸੰਤਨ ਪ੍ਰਭ ਬਿਨ ਆਨ, ਊਚ ਨੀਚ ਸਭ ਪੇਖ ਸਮਾਨੋ, ਮੁਖ ਬਕਨੋ ਮਨ ਮਾਨ। ਰਹਾਉ। ਘਟ ਘਟ ਪੂਰ ਰਹੇ ਸੁਖ ਸਾਗਰ, ਭੈ ਭੰਜਨ ਮੇਰੇ ਪ੍ਰਾਨ। ਮਨਹਿ ਪ੍ਰਗਾਸ ਭਇਓ ਭ੍ਰਮ ਨਾਸਿਓ, ਮੰਤਰ ਦੀਓ ਗੁਰ ਕਾਨ। ਕਰਤ ਰਹੇ ਕ੍ਰਿਤੱਗਿਆ ਕਰੁਣਾ ਮੈ, ਅੰਤਰਜਾਮੀ ਗਿਆਨ। ਆਠ ਪਹਿਰ ਨਾਨਕ ਜਸ ਗਾਵੈ, ਮਾਂਗਨ ਕਉ ਹਰ ਦਾਨ। ਕਾਨੜਾ ਮਹੱਲਾ ਪੰਜਵਾਂ। ਕਹਿਨ ਕਹਾਵਨ ਕਉ ਕਈ ਕੇਤੈ, ਐਸੋ ਜਨ ਬਿਰਲੋ ਹੈ ਸੇਵਕ, ਜੋ ਤਤ ਜੋਗ ਕਉ ਬੇਤੈ। ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਸੋਗ ਨਾਹੀ ਸਦਾ ਹਰਖੀ ਹੈ ਰੇ, ਛੋਡ ਨਾਹੀ ਕਿਛ ਲੇਤੈ। ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ। ਕਾਨੜਾ ਮਹੱਲਾ ਪੰਜਵਾਂ। ਹੀਏ ਕੋ ਪ੍ਰੀਤਮ ਬਿਸਰ ਨਾ ਜਾਏ, ਤਨ ਮਨ ਗਲਤ ਭਏ ਤਿਹ ਸੰਗੇ। ਮੋਹਨੀ ਮੋਹਿ ਰਹੀ ਮੋਰੀ ਮਾਏ। ਰਹਾਉ। ਜੈ ਜੈ ਪਹਿ ਕਹੋ ਬਿਰਥਾ ਹਉ ਅਪੁਨੀ, ਤੇਊ ਤੇਊ ਗਹੇ ਰਹੇ ਅਟਕਾਏ। ਅਨਕ ਭਾਂਤ ਕੀ ਏਕੈ ਜਾਲੀ, ਤਾ ਕੀ ਗੰਠ ਨਹੀਂ ਛੋਰਾਏ। ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਹੀ ਸਰਨਾਏ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਏ। ਕਾਨੜਾ ਮਹੱਲਾ ਪੰਜਵਾਂ।
ਆਨੰਦ ਰੰਗ ਬਿਨੋਦ ਹਮਾਰੈ, ਨਾਮੋ ਗਾਵਨ ਨਾਮ ਧਿਆਵਨ, ਨਾਮ ਹਮਾਰੇ ਪ੍ਰਾਨ ਅਧਾਰੈ। ਰਹਾਉ। ਨਾਮੋ ਗਿਆਨ ਨਾਮ ਇਸਨਾਨਾ, ਹਰ ਨਾਮ ਹਮਾਰੇ ਕਾਰਜ ਸਵਾਰੈ। ਹਰ ਨਾਮੋ ਸੋਭਾ ਨਾਮ ਬਡਾਈ, ਭਉਜਲ ਬਿਖਮ ਨਾਮ ਹਰ ਤਾਰੈ। ਅਗਮ ਪਦਾਰਥ ਲਾਲ ਅਮੋਲਾ, ਭਇਓ ਪ੍ਰਾਪਤ ਗੁਰ ਚਰਨਾਰੈ। ਕਹੋ ਨਾਨਕ ਪ੍ਰਭ ਭਏ ਕਿਰਪਾਲਾ, ਮਗਨ ਭਏ ਹੀਅਰੈ ਦਰਸਾਰੈ। ਕਾਨੜਾ ਮਹੱਲਾ ਪੰਜਵਾਂ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਨਤ ਸਭਨ ਕੈ ਸੰਗੇ, ਥੋਰੈ ਕਾਜ ਬੁਰੋ ਕਹਿ ਫੇਰੋ। ਰਹਾਉ। ਨਾਮ ਬਿਨਾ ਜੇਤੋ ਲਪਟਾਇਓ, ਕਛੂ ਨਹੀਂ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬਨਿਤਾ ਸੰਗ ਮਾਇਆ, ਦੇਵਨ ਹਾਰ ਦਾਤਾਰ ਬਿਸੇਰੋ। ਕਹੋ ਨਾਨਕ ਏਕੈ ਭਾਰੋਸਉ, ਬੰਧਨ ਕਾਟਨ ਹਾਰ ਗੁਰ ਮੇਰੋ।